ਪੈ ਰਿਹਾ ਫਿਰ। ਆ ਦੇਖ ਲਓ ਕਾਂਗਰਸ ਦਾ ਕੀ ਹਾਲ ਹੋਇਆ, ਇਹਨਾਂ ਤੇ ਯਕੀਨ ਨਾ ਕਰਿਓ। ਜੋ ਸਾਡੇ ਕੋਲੇ ਸਰਵੇ ਦੀਆਂ ਰਿਪੋਰਟਾਂ ਆਈਆਂ, ਮਨਜਿੰਦਰ ਤੇਰਾ ਹਲਕਾ ਹੈ ਇੱਥੋਂ, ਤੁਸੀਂ ਵੀ ਅੱਜ ਜਾ ਕੇ ਆਪਣੇ ਯਾਰਾਂ ਦੋਸਤ ਪੱਚੀ ਹਜ਼ਾਰ ਦੀ ਲੀਡ ਪੈਂਤੀ ਦੀ ਕਰੋ, ਉਹ ਤੋਂ ਬਾਅਦ ਦੇਖਿਓ ਫਿਰ ਮੈਂ ਮੈਂ ਪੁੱਤਾਂ ਦੇ ਹੱਥੋਂ ਟੀਕੇ ਖੋ ਕੇ ਕੰਮ ਤੇ ਜਾਓ, ਘਰੇ ਕੰਮ ਤੇ ਆਓ, ਮੁਲਕ ਜਾਣ ਦੀ ਲੋੜ ਨਹੀਂ। ਕਿਉਂ ਪੱਚੀ ਪੱਚੀ ਤੀਹ ਰੁਪਏ ਚੱਕੀ ਫਿਰਦੇ ਆ? ਉਹ ਪਹਿਲਾਂ ਅੰਗਰੇਜ਼ਾਂ ਨੂੰ ਕੱਢਣ ਲਈ ਮਰੀ ਗਏ ਆ, ਹੁਣ ਉਹਨਾਂ ਨੂੰ ਆਪਾਂ ਆਪਦੀ ਉਹ ਧਰਤੀ ਠੀਕ ਕਰ ਲਈਏ, ਆਪਣੀ ਧਰਤੀ ਠੀਕ ਕਰ ਲਈਏ। ਕੋਈ ਧਰਤੀ ਦਾ ਕੋਈ ਕਸੂਰ ਨਹੀਂ, ਦੀ ਉਪਜਾਊ ਸ਼ਕਤੀ ਓਨੀ ਹੋਈ ਹੈ। ਤੁਸੀਂ ਆਪਦੀ ਸਰਕਾਰ ਬਣਾ ਲਈ, ਉਹ ਕਮੀ ਵੀ ਪੂਰੀ ਹੋ ਗਈ, ਹੁਣ ਤੁਹਾਡੀ ਹੈ। ਬਾਈ ਜੀ ਕਹਿ ਕੇ ਬੁਲਾਉਂਦੇ ਆ, ਸਤਿ ਸ਼੍ਰੀ ਅਕਾਲ ਬਾਈ ਜੀ, ਰੋਕ ਲੈਂਦਾ ਫੜ ਕੇ। ਪਹਿਲਾਂ ਕਦੇ ਮੁੱਖ ਮੰਤਰੀਆਂ ਰੋਕਿਆ, ਕੋਈ ਨੇੜੇ ਲੱਗਣ ਦਿੰਦਾ ਸੀ? ਆ ਤਾਂ ਤੁਸੀਂ ਤਾਂ ਬਹੁਤ ਨੇੜੇ ਬੈਠੇ ਹੋ। ਮੈਂ ਮੇਰਾ ਪੁਲਿਸ ਦੇ ਵਿੱਚ ਇੱਕ ਬਹੁਤ ਵਧੀਆ ਦੋਸਤ ਸੀਗਾ, ਵੱਡਾ ਅਫਸਰ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਦੋਂ ਯਾਰ ਯਾ ਫਲਾਨਾ ਧਮਕਾ ਡੀ ਬਣਾ ਦਿੰਦੇ ਇੱਕ, ਉਹ ਮਤਲਬ ਜੋ ਲੋਕ ਬੈਠੇ ਆ ਇੰਨੀ ਤਾਂ ਡੀ ਹੁੰਦੀ ਹੈ, ਗੱਲਾਂ ਕਰਨ ਆਉਂਦੇ ਆ ਲੋਕ, ਲੀਡਰਾਂ ਦੀਆਂ ਗੱਲਾਂ ਸੁਣਨ ਆਉਂਦੇ ਆ, ਦੀ ਦੂਰੀ ਕਿਉਂ ਪਾ ਦਿੰਦੇ ਹੋ? ਉਹ ਕਹਿੰਦਾ ਜੀ ਕਹਿਣ ਨੂੰ ਤਾਂ ਇਹ ਸਿਕਿਉਰਿਟੀ ਰੀਜ਼ਨ ਹੈ, ਪਰ ਅੰਦਰਲੀ ਗੱਲ ਹੋਰ ਹੈ। ਉਹਨੂੰ ਅੰਦਰਲੀ ਦੱਸ। ਉਹ ਕਹਿੰਦਾ ਅੰਦਰਲੀ ਗੱਲ ਇਹ ਹੈ ਜੀ, ਲੀਡਰਾਂ ਦੀਆਂ ਕਰਤੂਤਾਂ ਤੋਂ ਲੋਕ ਇੰਨੇ ਦੁਖੀ ਹੋ ਗਏ, ਉਹਦੇ ਪੈਰਾਂ ਚੋਂ ਲਾਹ ਕੇ ਜੁੱਤੀਆਂ ਮਾਰਨ ਲੱਗ ਗਏ, ਪੰਗਾ ਸਾਨੂੰ ਪੈ ਜਾਂਦਾ। ਕਹਿੰਦੇ ਸਸਪੈਂਡ ਅਸੀਂ ਅਸੀਂ ਫਿਰ ਹੁਣ ਕੀ ਤਰੀਕਾ ਲੱਭਿਆ, ਰੈਲੀ ਵਾਲੀ ਜਗ੍ਹਾ ਤੇ ਰਾਤ ਨੂੰ ਲਈ ਸਟੇਜ ਵੱਲ ਨੂੰ ਹੀ ਜੁੱਤੀ ਸਿੱਟ ਕੇ ਦੇਖ ਲੈਂਦੇ ਆ, ਫਿਰ ਥੋੜਾ ਹੋਰ ਮਾਂਗਰ ਹੋ ਜਾਂਦੇ, ਉੱਥੋਂ ਸਿੱਟ ਕੇ ਦੇਖ ਲੈਂਦੇ ਆ, ਹੋਰ ਪਿੱਛੇ ਹੋ ਜਾਂਦੇ, ਉੱਥੋਂ ਸਿੱਟ ਕੇ, ਜਿੱਥੋਂ ਜ਼ੋਰ ਨਾਲ ਵੀ ਜੁੱਤੀ ਸਿੱਟੇ ਤੇ ਜੁੱਤੀ ਸਟੇਜ ਤੇ ਨਾ ਪਹੁੰਚੇ, ਅਸੀਂ ਐਪ ਲਾਓ ਤੇ ਖਹਿੜਾ ਛਡਾਓ। ਪੰਜਾਬ ਨਵੀਂ ਕਹਾਣੀ ਲਿਖਣ ਨੂੰ ਤਿਆਰ ਬੈਠਾ ਹੈ। ਸ਼ਾਹੀ ਤੋਂ ਬਚਾਉਣਾ ਹੈ ਦੇਸ਼ ਨੂੰ। ਬਾਬਾ ਸਾਹਿਬ ਅੰਬੇਦਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਸੀ, ਹਰੀ ਕ੍ਰਾਂਤੀ ਵੇਲੇ ਪੰਜਾਬ ਹੁਣ ਵੀ ਅੱਗੇ ਲੱਗਣਾ ਨੂੰ ਦੇਸ਼ ਬਚਾਉਣ ਵਾਸਤੇ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ ਅੱਜ ਤੋਂ ਵੀਹ ਪੰਜਾਹ ਸਾਲ।
ਜਦੋਂ ਯੂਪੀਐਸਸੀ ਦੇ ਪਰ ਜਾਂ ਕਿਸੇ ਸਿਲੇਬਸ ਦੇ ਵਿੱਚ ਪੁੱਛਿਆ ਜਾਊ, ਦੇਸ਼ ਬਚਾਉਣ ਦੀ ਲੋੜ ਪੈ ਗਈ ਸੀ, ਬਚਾਉਣ ਦੀ ਲੋੜ ਪਈ, ਸਭ ਤੋਂ ਯੋਗਦਾਨ ਕਿਹਦਾ ਸੀ? ਤਾਂ ਉਹਦਾ ਹੀ ਉੱਤਰ ਇਹ ਹੋਣਾ ਚਾਹੀਦਾ ਹੈ ਤੇਰਾਂ ਜ਼ੀਰੋ punjab ਦਾ। ਆਪਣੇ ਕੋਲੇ ਸਰਕਾਰ ਹੈ, ਤਿੰਨ ਸਾਲ ਕੰਮ ਨਹੀਂ ਕਰਨੇ ਨੇ। ਜੇ ਕਿਤੇ ਖਡੂਰ ਸਾਹਿਬ ਤੋਂ ਐਮਪੀ ਵੀ ਹੋ ਗਿਆ, ਹੋ ਗਿਆ, ਮੈਂ ਚੰਡੀਗੜ੍ਹ ਤੇ ਕੰਮ ਮੈਨੂੰ ਦੱਸਿਆ ਮਨਜਿੰਦਰ ਨੇ ਚੁਤਾਲੀ ਸੜਕਾਂ ਬਣਾ, ਚੁਤਾਲੀ ਕਰੋੜ ਰੁਪਏ ਦਿੱਤਾ ਇਸ ਹਲਕੇ ਮੈਂ ਕਰੋੜਾਂ। ਸੋ ਇੱਕ ਬਟਨ ਨੰਬਰ ਤੇ ਹੈ, ਬਟਨ ਚੌਥੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਗਲਾ ਬੈਠਿਆ ਪਿਆ, ਕੋਈ ਗੱਲ ਨਹੀਂ, ਝੋਨਾ ਲਾਉਣ ਨਾਲੋਂ ਤਾਂ ਨਹੀਂ, ਲੋਕਾਂ ਨੂੰ ਜਗਾਉਣਾ ਹੀ ਹੈ। ਜਾਗੇ ਵੀ ਪਏ ਹੋ, ਵਧੀਆ ਗੱਲ ਹੈ। ਮੇਰੇ ਨਾਲੋਂ ਜ਼ਿਆਦਾ ਤੁਸੀਂ ਬੋਲਣ ਲੱਗ ਗਏ, ਹੁਣ ਮੈਨੂੰ ਮੈਨੂੰ ਬੋਲਣਾ ਘੱਟ ਪੈ ਰਿਹਾ। ਫਿਰ ਦਾ ਕੀ ਹਾਲ ਹੋਇਆ ਪਿਆ ਹੈ, ਕਾਂਗਰਸ ਦਾ ਕੀ ਹਾਲ ਹੋਇਆ ਪਿਆ ਹੈ? ਕਾਂਗਰਸ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ ਕੌਣ ਕੌਣ ਕਿਹਦੇ ਵਿਰੁੱਧ ਲੜ ਰਿਹਾ ਹੈ, ਪਤਾ ਹੀ ਨਹੀਂ ਲੱਗ ਰਿਹਾ ਉਹਨਾਂ ਨੂੰ। ਬਠਿੰਡੇ ਵਾਲਾ ਸੰਗਰੂਰ ਵਾਲਾ ਅਨੰਦਪੁਰ ਸਾਹਿਬ ਸਿੱਟਤਾ, ਭੁਲੱਥ ਵਾਲਾ ਸਾਡੇ ਸੰਗਰੂਰ ਫਿਰਦਾ। ਕੱਲ ਮੈਂ ਭੁਲੱਥ ਗਿਆ ਸੀ, ਲੋਕ ਕਹਿੰਦੇ ਵੀ ਸਾਨੂੰ ਧੋਖਾ ਦੇਊਗਾ।
ਸੁਖਪਾਲ ਖਹਿਰਾ ਆ ਦੇਊਗਾ ਜੀ, ਸਾਨੂੰ ਛੱਡ ਜੂ। ਮੈਂ ਕਿਹਾ ਤੁਸੀਂ ਬਿਲਕੁਲ ਫਿਕਰ ਨਾ ਕਰੋ, ਕੋਈ ਧੋਖਾ ਨਹੀਂ ਦਿੰਦਾ। ਤਾਂ ਤਾਂ ਜੇ ਉੱਥੋਂ ਜਿੱਤਣ ਦੇਵਾਂਗੇ, ਆਰਾਮ ਨਾਲ ਆ ਜਾਊਗਾ। ਮੈਂ ਕਿਹਾ ਇੱਥੇ ਆ ਜਾਊ, ਇਹਨੂੰ ਇੱਧਰ ਉੱਧਰ ਮੂੰਹ ਇੱਥੇ ਆ ਜਾਊ। ਪਹਿਲਾਂ ਪਿਛਲੀ ਵਾਰ ਬਠਿੰਡੇ ਗਿਆ ਸੀ, ਐਤਕੀ ਸੰਗਰੂਰ ਗਿਆ, ਘਰੇ ਮੁੜਿਆ, ਸੁੱਖ ਸ਼ਾਂਤੀ ਨਾਲ ਮੁੜਿਆ ਆਊਗਾ ਬਸ। ਮੋਦੀ ਆਇਆ ਸੀ ਕੱਲ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰ ਗਿਆ। ਜੇ ਮੋਦੀ ਹੋਤਾ, ਅਗਰ ਉਸ ਸਮੇਂ ਮੋਦੀ ਹੋਤਾ। ਉਹ ਭਾਈ ਨੇ ਔਖੇ ਹੋਏ ਪਏ ਨੇ, ਤੂੰ ਇਕੱਤਰ ਦੀਆਂ ਗੱਲਾਂ ਕਰੀ ਜਾਂਦਾ ਯਾਰ। ਪੱਤਰਕਾਰਾਂ ਨੇ ਪੁੱਛਿਆ ਇੱਕ ਟੀਵੀ ਇੰਟਰਵਿਊ 'ਚ, ਕਹਿੰਦੇ ਅਸੀਂ ਕੁਝ ਲੀਡਰਾਂ ਦਾ ਦਿਲ 'ਚ ਕੋਈ ਵੀ ਸ਼ੇਅਰ, ਕੋਈ ਗੱਲ ਆਉਂਦੀ ਹੋਵੇ ਤੁਸੀਂ ਬੋਲਦੇ ਹੋ। ਮੈਂ ਕਿਹਾ ਠੀਕ ਹੈ। ਕਹਿੰਦੇ ਸੁਖਬੀਰ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, punjabi ਲਿਖਣੀ ਤੇ ਪੜ੍ਹਨੀ ਆਉਂਦੀ ਨਹੀਂ, ਆਪ ਮੇਰੇ ਪਿਤਾ ਜੀ ਦੇ ਸਮਾਨ ਹੈ, ਪਰ ਪੰਜਾਬ ਦਾ। ਕਹਿੰਦੇ ਕੈਪਟਨ ਅਮਰਿੰਦਰ ਨੇ ਰਾਜੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ, ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਭਾਜਪਾ ਦਾ, ਲੋਕਾਂ ਨਾਲ ਤਾਂ ਕਦੇ ਖੜੇ ਹੀ ਨਹੀਂ। ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਸੇ ਵੀ ਤਰੀਕੇ ਨਾਲ ਕੁਝ ਵੀ ਕਹਿ ਦਿੰਦਾ। ਚੰਦਰਯਾਨ ਸਿੰਘ ਸੀ, ਸ਼੍ਰੀ ਹਰੀਕੋਟਾ ਲਾਂਚਿੰਗ ਸਟੇਸ਼ਨ ਹੈ। ਲਾਂਚਿੰਗ ਵੇਲੇ ਮੋਦੀ ਕਹਿੰਦਾ ਮੇਰਾ ਆਤਾ ਹੈ, ਮੈਂ ਵੀ ਹਰਾਨ। ਅੱਠਵੀਂ ਦਾ ਸਰਟੀਫਿਕੇਟ ਤਾਂ ਇੱਥੇ ਆਉਂਦਾ, ਇਹਦਾ ਇਸਰੋ ਨਾਲ ਕੀ ਲੈਣਾ ਦੇਣਾ ਹੈ? ਕਹਿੰਦਾ ਮੈਂ ਜਬ ਦੂਸਰਾ ਥਾ, हाँ तंग था, टीचर मुझे आके कहता था तू इसरो में बैठ, इसरो में, इसरो में, इसरो में ਮੇਰਾ ਹਿੱਸਾ ਹੈ। ਕੱਲ ਕਹਿ ਗਿਆ ਉੱਥੇ ਖੂਨ ਦਾ ਰਿਸ਼ਤਾ ਹੈ ਪੰਜਾਬ ਨਾਲ। ਕਹਿੰਦਾ ਪੰਜ ਪਿਆਰਿਆਂ ਚੋਂ ਇੱਕ ਪਿਆਰਾ ਗੁਜਰਾਤ। ਹੱਦ ਹੈ, ਹੈਰਾਨੀ ਦੀ ਹੱਦ ਹੈ। ਕਿਸੇ ਵੀ ਸਭ ਤੋਂ ਔਖਾ ਸਵਾਲ ਪੁੱਛ ਲਿਆ ਉਹਨਾਂ ਨੇ, ਕਹਿੰਦੇ Bhagwant Maan ਬਈ। ਮੈਂ ਕਿਹਾ ਜੇ ਮੈਂ ਦੇਖਾਂ, ਜੇ ਮੈਂ ਦੇਖਾਂ ਅਮਲਾਂ ਵੱਲੇ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮ ਬੱਲੇ ਬੱਲੇ ਬੱਲੇ। ਸੀਟ ਫਸ ਗਈ ਬਠਿੰਡੇ ਤੋਂ। ਹੈਗੇ ਅਸੀਂ, ਪਰ ਲੋਕ ਕਹਿੰਦੇ ਭੁੱਖੜ ਹੈਗੇ ਅਸੀਂ ਰੱਜੇ ਰੱਜੇ, ਲੋਕ ਕਹਿੰਦੇ ਭੁੱਖੜੇ। ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਵੀਰੋ, ਜਿੰਨਾ ਚਿਰ ਅਕਾਲੀਆਂ, ਕਾਂਗਰਸੀਆਂ ਤੇ ਭਾਜਪਾ ਵਾਲਿਆਂ ਦੀ ਜੜ ਨਾ ਚਿਰ ਅਸੀਂ ਨਹੀਂ ਥੱਕਦੇ। ਇਹਨਾਂ ਨੇ ਸਾਡੀਆਂ ਤਿੰਨ ਪੀਆਂ ਤਿੰਨ ਪੀੜ੍ਹੀਆਂ ਇਹਨੇ ਹੋਟਲ ਪਾ ਲਏ, ਬੱਸਾਂ ਢਾਬੇ ਪਾ ਲਏ, ਇਹਨਾਂ ਨੇ ਬਹੁਤ ਕੁਝ ਬਣਾ ਲਿਆ ਲੋਕਾਂ ਦੇ ਖੂਨ ਨਾਲ। ਤੇ ਤੇ ਹੁਣ ਸਾਨੂੰ ਮਲੰਗ ਦੱਸਦੇ ਆ। aamaadmiparty ਵਾਲੇ ਕਹਿੰਦੇ ਮਲੰਗ ਨੇ। ਚੱਲ ਭਾਈ ਮਲੰਗ ਹੀ ਸਹੀ, ਪਰ ਮਲੰਗੀ ਮੰਜੀ ਠੋਕ।
ਇਹ ਆਪ ਰਜਵਾੜੇ ਬਣ ਗਏ। ਉਹ ਲੋਕੋ, ਉਹ ਪੰਜਾਬੀਓ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਮੁੱਕ ਜਾਂਦੀਆਂ ਨੇ ਨਹਿਰਾਂ, ਤੇ ਆਪਾਂ ਨੂੰ ਹੁਣ ਅਸੀਂ ਜਾ ਕੇ ਕਿਤੇ ਬੰਦ ਕੀਤੀਆਂ ਆ। ਜਿਹੜੇ ਹੁਣ ਬੋਲਦੇ ਆ, ਜਿੱਦਾਂ ਇੱਕ ਨਵੰਬਰ ਵੇਟ ਰੱਖੀ ਸੀ ਉਦੋਂ ਕਿਉਂ ਨਹੀਂ ਆਏ? ਮੈਂ ਤਾਂ ਕੁਰਸੀਆਂ ਲਾਈਆਂ ਹੋਈਆਂ ਸੀ ਸਾਰਿਆਂ ਦੀਆਂ, ਆਏ ਹੀ ਨਹੀਂ, ਕਿਉਂਕਿ ਪੱਕਾ ਹੋਣਾ ਉੱਥੇ। ਸੋ ਇਹਨਾਂ ਤੇ ਯਕੀਨ ਨਾ ਕਰਿਓ। ਹਵਾ ਚੱਲ ਰਹੀ ਹੈ, ਮੈਂ ਮਾਝੇ ਮਾਲਵੇ ਦੁਆਬੇ 'ਚ ਰੋਜ਼ ਹੀ ਰਹਿਣਾ, ਮੈਂ ਲੋਕਾਂ 'ਚ ਹੀ ਰਹਿਣਾ। ਡੂਢ ਡੂਢ ਕੁਇੰਟਲ ਤਾਂ ਫੁੱਲ ਮੇਰੀ ਗੱਡੀ 'ਚ ਪੈਟਰੋਲ ਪੰਪ ਕੱਢ ਕੇ ਬੈਠਣ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ, ਜਿਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ, ਕੋਈ ਨਾਪ ਨਹੀਂ ਸਕਦਾ, ਕੋਈ ਤੋਲ ਨਹੀਂ ਸਕਦਾ। ਇੱਕ ਪਾਸੇ ਤਾਂ ਆਹ ਪਿਆਰ ਹੈ ਫੁੱਲਾਂ ਵਾਲਾ, ਦੂਜੇ ਪਾਸੇ ਅਕਾਲੀ, ਕਾਂਗਰਸੀ, BJP ਵਾਲੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀ ਇੱਕ ਅੱਧੀ। ਯਕੀਨ ਨਾ ਕਰਿਓ। ਜੋ ਸਾਡੇ ਕੋਲੇ ਸਰਵੇ ਦੀਆਂ ਰਿਪੋਰਟਾਂ ਆਈਆਂ ਨੇ, ਤੇਰਾ ਹਲਕਾ ਸਰਵੇ ਦੀ ਰਿਪੋਰਟ ਮੁਤਾਬਕ ਸਿਰਫ ਪੱਚੀ ਹਜ਼ਾਰ ਦੀ ਲੀਡ ਹੈ, ਮੈਨੂੰ ਪੈਂਤੀ ਹਜ਼ਾਰ ਦੀ ਚਾਹੀਦੀ ਹੈ ਇੱਥੋਂ। ਤੁਸੀਂ ਵੀ ਅੱਜ ਜਾ ਕੇ ਆਪਣੇ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਕਹਿ ਦਿਓ ਪੱਚੀ ਹਜ਼ਾਰ ਦੀ ਲੀਡ ਹੈ, ਪੈਂਤੀ ਦੀ ਕਰੋ, ਉਹ ਤੋਂ ਬਾਅਦ ਦੇਖਿਓ ਫਿਰ ਫਿਰ ਮੇਰਾ ਮੇਰਾ ਕੰਮ ਹੈ ਬਸ। ਕਿਉਂ ਮੈਂ ਪੰਜਾਬ ਦੇ ਨੌਜਵਾਨ ਧੀਆਂ ਪੁੱਤਾਂ ਦੇ ਹੱਥੋਂ ਟੀਕੇ ਖੋਹ ਕੇ ਨਾ ਕੰਮ ਤੇ ਜਾਓ, ਘਰੇ ਕੰਮ ਤੇ ਆਓ, ਨਹੀਂ ਕਿਉਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਚੱਕੀ ਫਿਰਦੇ ਆ? ਉਹ ਪਹਿਲਾਂ ਅੰਗਰੇਜ਼ਾਂ ਨੂੰ ਕੱਢਣ ਲਈ ਮਰੀ, ਉਹਨਾਂ ਕੋਲੇ ਪਹੁੰਚਣ ਲਈ ਮਰੀ ਜਾਂਦੇ ਆ। ਆਪਾਂ ਆਪਦੀ ਧਰਤੀ ਠੀਕ ਕਰ ਲਈਏ, ਆਪਣੀ ਧਰਤੀ ਠੀਕ ਕਰ ਲਈਏ। ਕੋਈ ਧਰਤੀ ਦਾ ਕੋਈ ਕਸੂਰ ਨਹੀਂ, ਧਰਤੀ ਦੀ ਉਪਜਾਊ ਸ਼ਕਤੀ ਓਨੀ ਹੋਈ ਹੈ, ਲੋਕ ਮਿਹਨਤੀ ਹੈ, ਕਮੀ ਇੱਕ ਸੀ ਬਸ ਚੰਗੀ ਨੀਅਤ ਵਾਲੇ ਲੀਡਰ ਨਹੀਂ ਮਿਲੇ। ਹੁਣ ਤੁਸੀਂ ਆਪਦੀ ਸਰਕਾਰ ਬਣਾ ਲਈ, ਉਹ ਕਮੀ।